ਹਰਦੌਰਵਾਲ ਕਲਾਚ ਚ ਚੱਲੀ ਗੋਲੀ ਹਮਲਾਵਰਾਂ ਨੇ ਕਾਰਤੇ ਕੀਤਾ ਹਮਲਾਵਲ ਵਾਲ ਬੱਚੇ ਘਾਰ ਦੇ ਜੀ ਪਰਿਵਾਰ ਚ ਦਹਿਸ਼ਤ ਦਾ ਮਾਹੌਲ ਮੋਕੇ ਤੇ ਪਹੁੰਚੀ ਪੁਲਿਸ ਤਿੰਨ ਰੌਂਦ ਹੋਏ ਬਰਾਮਦ ਪਰਿਵਾਰ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਕੀਤੀ ਮੰਗ ਬਲੈਕ ਡੇਰਾ ਬਾਬਾ ਨਾਨਕ ਅਦੀਨ ਪਿੰਡ ਹਰਦੌਰਵਾਲ ਕਲਾ ਚ ਦੇ ਇੱਕ ਡੇਰੇ ਉੱਪਰ 6 ਤੋਂ 7 ਹਮਲਾਵਰ ਆਏ ਅਤੇ ਉਹਨਾਂ ਨੇ ਕਾਰ ਦੇ ਮੈਂਬਰਾਂ ਉੱਪਰ ਗੋਲੀਆਂ ਚਲਾਈਆਂ ਅਤੇ ਟਰੈਕਟਰ ਦੀ ਪੰਨ ਤੋੜ ਕੀਤੀ ਗਈ ਘਟਨਾ ਦੀ ਸੂਚਨਾ ਮਿਲਦੇ ਹੀ ਮਾਲੇਵਾਲ ਪੁਲਿਸ ਚੌਂਕੀ ਦੇ ਇੰਚਾਰਜ ਐਸਆਈ ਬਲਵਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ ਅਤੇ ਉਥੇ ਚਲੇ ਤਿੰਨ ਰੌਂਦ ਕਬਜ਼ੇ ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਇਸ ਸਬੰਧੀ ਪਰਿਵਾਰ ਦੇ ਮੈਂਬਰਾਂ ਦਵਿੰਦਰ ਸਿੰਘ ਅਤੇ ਰਾਜਵੀਰ ਪੁੱਤਰ ਜੰਗਾ ਸਿੰਘ ਅਤੇ ਬੀਬੀ ਹਰਦੀਪ ਕੌਰ ਪਤਨੀ ਦਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ ਆਪਣੇ ਖੇਤਾਂ ਚ ਵਾਪਿਸ ਕਰ ਆ ਰਹੇ ਸੀ ਕਿ ਰਸਤੇ ਚ ਕੁਝ ਨੌਜਵਾਨ ਉਹਨਾਂ ਨਾਲ ਖੇੜ ਪਏ ਅਤੇ ਅਸੀਂ ਉੱਥੋਂ ਆਪਣੇ ਘਰ ਆ ਗਏ ਅਤੇ ਕੁਝ ਸਮੇਂ ਬਾਅਦ ਹੀ ਉਹ ਨੌਜਵਾਨ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਆ ਕੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਪਰ ਕਿਸਮਤ ਨਾਲ ਉਹ ਬਚ ਗਏ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕਰਦਿਆਂ ਕਿਹਾ ਕਿ ਮੁਲਜ਼ਮਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਇਸ ਸਬੰਧੀ ਮੌਕੇ ਤੇ ਪਹੁੰਚੇ ਐਸਆਈ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਹਨ ਅਤੇ ਜੋ ਵੀ ਦੋਸ਼ੀ ਪਾਇਆ ਉਸ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ। ਸਰ ਮੈਂ ਖੇਤ ਦੇ ਵਿੱਚ ਰੂੜੀ ਖਲਾਉਂਦੇ ਆ ਮੇਰੇ ਰੂੜੀ ਪਿੱਛੇ ਧੱਕੀ ਆ ਕਰਾਣਾ ਇਹ ਉਦੋਂ ਬਹਾਸ਼ਾ ਆ ਇਹਨੇ ਆਣ ਕੇ ਮੋਟਰਸਾਈਕਲ ਮੋਰੋ ਹੀ ਨਗਾਇਆ ਤੇ ਮੈਨੂੰ ਗਾਲ੍ਹਾਂ ਕੱਢਤੀ ਜਾਂਦਾ ਇਹਨੂੰ ਇੱਕ ਬੰਨੇ ਕਰ ਲਾ ਮੈਂ ਹੁਣ ਮੈਂ ਕਰਨ ਤੇ ਡਿਆਂ ਮੈਂ ਤੂੰ 2 ਮਿੰਟ ਖਲੋਜੋ ਨਾ ਆਂਦਾ ਵੀ ਇਹਨੇ ਮੈਨੂੰ ਗਾਲ੍ਹਾਂ ਕੱਢਤੀ ਜਾਂਦਾ ਇੱਛੇ ਰਹੋ 2 ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ ਅਸੀਂ ਉਸੇ ਚਲੋ ਕਰਾ ਮਾਰਦੇ ਰਹੇ ਮੁੜ ਕੇ ਹੀ ਘਰ ਆ ਗਏ ਤੇ ਘਰ ਆਣ ਕੇ ਇਹ 7-8 ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਜੇ ਮਵਾਜ਼ ਮਾਰੀ ਅਸੀਂ ਗਾਹ ਆਏ ਆ ਸਾਰਾ ਪਰਿਵਾਰ ਨਾਲ ਬੱਚੇ ਤੇ ਇਹਨੇ ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਪਹਿਲਾਂ ਇੱਥੇ ਤੁਹਾਡੀ ਟਕਰਾਅ ਬਾਜੀ ਇੱਥੇ ਵੀ ਹੋਈ ਇੱਥੇ ਕੋਈ ਨਹੀਂ ਇੱਥੇ ਗੱਲਾਂ ਸਹੀ ਕਿ ਮੈਂ ਉਹਨੂੰ ਕਹਿ ਰਿਹਾ ਇਹ ਮੇਰਾ ਛੋਟਾ ਭਰਾ ਹੈ ਇਹਨੇ ਆਖਿਆ ਵੀ ਜੇ ਉਹ ਕੋਈ ਗਲਤੀ ਹੋਈ ਹੈ ਅਸੀਂ ਮਾਫੀ ਮੰਗਉਣੀ ਹੈ ਇਹ ਆਂਦਾ ਵੀ ਜੋ ਮਾਫੀ ਮੰਗਉਣੀ ਹੈ ਤਾਂ ਗਲਤੀ ਮੈਂ ਮਾਫੀ ਮੈਂ ਮੰਗ ਲੈਣਾ ਉਹਨੇ ਉਹਨੇ ਨਾ ਨਹੀਂ ਹੁਕਮ ਕੋਣੀ ਉਹਨਾਂ ਚ ਜਨੂ ਉਹਦੇ ਦੂਜੇ ਭਰਾ ਨੇ ਜਿਹੜੇ ਉਹ ਤਿੰਨ ਚਾਰ ਫਾਇਰ ਕਰ ਦਿੱਤੇ ਨੇ ਗੋਲੀ ਬਾਰੀ ਸਿੱਧੀ ਮਾਰੀ ਉਹ ਹੀ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ ਮੈਂ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਗਾੜੀ ਬੱਚੇ ਹੋ ਗਏ ਆ ਤੇ ਉਹ ਹਵਾਲਾ ਬਦ ਆ ਗਏ ਮੁੜ ਕੇ ਉਹ ਜਿਹੜੇ ਉਹ ਦੌੜ ਗਏ ਆ ਸਾਡਾ ਟਰੈਕਟਰ ਵੀ ਭੰਗ ਗਿਆ ਆ ਟਰੈਕਟਰ ਰਾਜ ਕੇ ਨਸ਼ਾ ਵੇਚਦੇ ਆ ਰਾਜ ਕੇ ਉਹ ਦੋ ਦੋ ਧਿਆਰ ਹੀ ਉਹਨਾਂ ਕੋਲ ਕਿੰਨੇ ਜਣੇ ਆਏ ਸੱਤ ਜਣੇ ਕਿੰਨੇ ਫਾਇਰ ਕੀਤੇ ਨੇ ਪਾੜ ਉਹਨਾਂ ਤਿੰਨ ਚਾਰ ਕੀਤੇ ਆ ਚਾਹ ਤਿੰਨ ਚਾਹੰਜ ਕੀਤੇ ਹੀ ਦੋ ਨਹੀਂ ਲੱਭੇ ਤਿੰਨ ਤਿੰਨ ਕੋਲ ਲੱਭ ਗਿਆ ਦੋ ਨਹੀਂ ਲੱਭੇ ਸਾਰੇ ਕੋ ਤੇ ਆ ਰਹੀ ਨਹੀਂ ਦੋ ਜਣਿਆਂ ਕੋ ਦੂਜਿਆਂ ਕੋ ਦਾਤਰ ਤੇ ਛੋਟੇ ਤੇ ਫਿਰ ਕੁਲ ਫਾਈ ਉਹ ਸਾਈ ਆ ਪ੍ਰਸ਼ਾਸਨ ਆਇਆ ਉਹਨਾਂ ਨੇ ਹੁਣ ਕਾਗਜ਼ੀ ਕਾਰਵਾਈ ਸਾਡੇ ਬਿਆਨ ਲੈ ਕੇ ਕਾਗਜ਼ੀ ਕਾਰਵਾਈ ਕੀਤੀ ਆ ਉਹ ਹੁਣ ਧਮਕੀ ਦੇ ਦੇਗੇ ਧਮਕੀ ਦੇ ਦੇਗੇ ਵੀ ਜੇ ਪਿੰਡ ਆਇਓ ਤੈਨੂੰ ਗੋਲੀ ਮਾਰ ਦੇਣੀ ਤੇ ਸਾਡਾ ਕੋਈ ਵੀ ਮੇਰਾ ਨੁਕਸਾਨ ਹੋ ਜਾਂਦਾ ਇਹ ਬਾਸ਼ਾ ਦੇ ਬਾਸ਼ੇ ਦਾ ਭਰਾ ਜਰਾ ਇਹ ਜੁਮਿਆਰ ਦਾ ਮੁੰਡਾ ਬਿਨਾ ਇਹ ਹਾੜੇ ਪਿੰਡ ਦਾ ਮੁੰਡਾ ਪੰਨੂ ਬਨੂ ਆ ਉਹ ਵੀ ਨਾਲ ਆ ਪਿੰਡ ਦੇ ਵਿੱਚ ਚਾਰ ਬੰਦੇ ਆ ਤਿੰਨ ਚਾਰ ਬੰਦੇ ਬਾਹਰੋਂ ਕੁਝ ਨਹੀਂ ਵੀ ਜੀ ਬਾਹਰ ਹੋਇਆ ਝਗੜਾ ਕੋਈ ਗੱਲ ਵੀ ਨਹੀਂ ਹੋਈ ਇਹ ਘਰ ਆਣ ਕੇ ਦੱਸਣੇ ਵੀ ਤਾਂ ਉਹ ਨਾਲ ਕੇ ਗਏ ਸਾਡੇ ਬੱਚੇ ਨੇ ਹੀ ਦੱਸਿਆ ਸਾਨੂੰ ਪਤਾ ਵੀ ਨਹੀਂ ਤੇ ਉਸੇ ਵੇਲੇ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਆਣ ਕੇ ਦੇ ਇੱਥੇ ਬੂਹੇ ਘੜੀ ਇੱਥੇ ਆਏ ਨੇ ਤੇ ਉਹ ਕਹਿੰਦੇ ਪਾਪਾ ਉਹ ਮੁੰਡੇ ਲੈ ਕੇ ਆ ਗਿਆ ਭਾਈ ਅਹੀਂ ਆਹੀਂ ਆ ਪਾਏ ਮੈਂ ਹੱਜਲੂ ਬੱਚਿਆਂ ਨੂੰ ਸਮਝਾਉਣੇ ਵੀ ਇਦਾਂ ਨਹੀਂ ਕਰੀਦਾ ਤੁਹਾਡੀਆਂ ਵੀ ਮਾਵਾ ਭੈਣਾ ਭੈਣ ਭਰਾ ਹੈਗੇ ਘਰ ਮੈਂ ਆਣ ਕੇ ਕਿਆ ਹਾਂ ਕਿ ਤੁਹਾਡੇ ਘਰ ਮਾਪਿਓ ਕੋਈ ਨਹੀਂ ਹੈਗਾ ਤੁਹਾਨੂੰ ਕੋਈ ਝਿੜਕਦਾ ਨਹੀਂ ਕਿਦਾਂ ਮੇਰਾ ਕੋਈ ਨਹੀਂ ਹੈਗਾ ਮਾਪਿਓ ਜੇ ਵੇਖੋ ਵੀ ਜੀ ਨਾਲ ਧਮਕੀ ਦੇ ਗਈ ਆਨੇ ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ ਮੈਂ ਕਿਆ ਮੈਂ ਕਿਆ ਮੈਨੂੰ ਗੋਲੀ ਮਾਰ ਤੇ ਇਹ ਮੇਰੇ ਮਗਰਫਲੋ ਤੇ ਹੀ ਤੇ ਇਹਨਾਂ ਦੇ ਕੰਨਾਂ ਦੇ ਲਾਗੋਂ ਦੀ 5 ਗੋਲੀਆਂ ਲੰਗਾਈਆਂ ਜੇ ਇਹ ਇਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ ਮੈਂ ਤੇ ਪਿੰਡ ਦਾ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜਿਹੇ ਗੁੰਡੇ ਪਾਲੇ ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀਰ ਜੀ ਸਭ ਕੁਝ ਕਰ ਸਕਦੀਆਂ ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਦੀ ਆਉਂਦੇ ਨੇ ਨਸ਼ੇ ਲੈਣ ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇਥੋਂ ਦੀ ਲਾਗੂ ਦੀ ਨੰਗਦੇ ਨੇ ਸਾਡਾ ਨਿਕਾ ਜਆ ਬੇਡਾ ਮੇਰਾ ਉਹ ਕੁੜੀਆਂ ਨੇ ਨਾਲ ਚੁੱਕਿਆ ਜੇ ਉਹਨੂੰ ਗੋਲੀ ਵੱਜ ਜਿੰਦੀ ਅਸੀਂ ਕਿੱਥੇ ਜਾਂਦੇ ਆ ਮੈਂ ਪੰਚਾਇਤ ਨੂੰ ਕਹੂੰਗੀ ਸ਼ਿਕਾਇਤ ਲਾਉਂਗੀ ਏਅਰ ਵਾਲਾਂ ਵਾਲਾਂ ਨੂੰ ਵੀ ਅੱਜ ਅਸੀਂ ਸੇਫ ਨਹੀਂ ਆਨੂੰ ਧਮਕੀ ਵੀ ਦੇ ਕੇ ਗਿਆ ਆ ਵੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੈਨੂੰ ਮੈਂ ਮਾਰਨਾ ਹੀ ਮਾਰਨਾ ਕਿਨੇ ਜਾਣੇ ਆਏ ਸੱਤ ਜਾਣੇ ਹੈਗੇ ਇਹ ਦੋਵਾਂ ਨੂੰ ਪਿਸਤੌਲ ਹੀ ਪੰਜ ਗੋਲੀਆਂ ਇਹਨਾਂ ਨੇ ਫਾਇਕ ਕੱਡੀਆਂ ਨੇ ਮੇਰੇ ਘਰ ਵਾਲੇ ਦੇ ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਮੈਂ ਸਾਰੀ ਪੰਚਾਇਤ ਵਿੱਚ ਸਾਰੀ ਸਾਰੇ ਇਹਨਾਂ ਪਿੰਡ ਵਾਲਿਆਂ ਦਾ ਹੀ ਨਾਮ ਲਉਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ ਇਹ ਕੀ ਨਹੀਂ ਕਰ ਸਕਦੇ ਅੱਜ ਕੱਲ ਪੰਚਾਇਤਾਂ ਬਸ ਇਹਨਾਂ ਨੂੰ ਵੋਟਾਂ ਨੇ ਮਤਲਬ ਤੇ ਪੁਲਿਸ ਵਾਲਿਆਂ ਨੇ ਇਹੀ ਗੱਲ ਤੋਂ ਪੁਲਿਸ ਵਾਲਿਆਂ ਨੇ ਹਾਂ ਇਹੀ ਕੀਤੀ ਹੈ ਉਹ ਆਏ ਸਾਡੇ ਨਾਲ ਮੋਕਾ ਵੇਖਣ ਆਏ ਨੇ ਈਮਾਨ ਕਰਦੇ ਆਂ ਅਹੀਂ ਹੋਈ ਕਹਨਿਆ ਵੀ ਇਹੋ ਜਿਹੇ ਗੁੰਡਿਆਂ ਨੂੰ ਫੜੋ ਜੇਲਾਂ ਚ ਬਾਹਰੋ ਇਹਨਾਂ ਕੋ ਖਤਰਾ ਹਨ ਅਹੀਂ ਅਸੀਂ ਹੈ ਅਹੀਂ ਸੇ ਆਪਣੀ ਇਥੇ ਪਰ ਬਾਲਾਂ ਵਿੱਚ ਅਹੀਂ ਤੇ ਆ ਕਿ ਸੇਫ ਨਹੀਂ ਆ ਪਿੰਡ ਚ ਅਸੀਂ ਕਿੱਥੇ ਜਾਈਏ ਅਹੀਂ ਨਹੀਂ ਸੇਫ ਇਥੇ ਮੈਂ ਪੰਚਾਇਤ ਨੂੰ ਨਹੀਂ ਤੇ ਅਹੀਂ ਜਿੱਦਣ ਵੋਟਾਂ ਲੈਣ ਆਏ ਅਹੀਂ ਗਾੜੀ ਉਮ ਪੈ ਜਾਣਾ ਜੀ ਗੱਲ ਇਹ ਹੋਈ ਜਦੋਂ ਆਏਲੇ ਇਚ ਮੈਂ ਉਹਨਾਂ ਨੂੰ ਆਖਿਆ ਮੇਰਾ ਵੱਡਾ ਬ੍ਰਦਰ ਆ ਤੇ ਤੁਸੀਂ ਮਤਲਬ ਨਾ ਇਦਾਂ ਕਰੋ ਮੈਂ ਉਹਦੇ ਉਹਨੇ ਮਾਫੀ ਮੰਗੋਣੀ ਉਹਦੇ ਕੋਲ ਤੇ ਮੈਂ ਸੋਚਿਆ ਮੈਂ ਕਿ ਤੂੰ ਮੈਂ ਵੀ ਉਹਦਾ ਬਰਾਦਰ ਜੀ ਮੈਂ ਮਾਫੀ ਉਹਦੇ ਕੋਲ ਮੰਗ ਰਿਹਾ ਮੈਂ ਕਿ ਮੈਂ ਮਾਫੀ ਮੰਗ ਲੈਣਾ ਆਂਦਾ ਨਹੀਂ ਉਹ ਦਾਤਰ ਭਾਜੇ ਨੇ ਦਾਤਰ ਫਾ ਇਹਨੂੰ ਦਿਖਾਇਆ ਕਿ ਇਹਨਾਂ ਦਾ ਕੋਈ ਰਸਤੇ ਤੋਂ ਟਕਰਾਅ ਰਿਹਾ ਪਰ ਅਸੀਂ ਮੌਕੇ ਤੋਂ ਪਹਿਲਾਂ ਰੇਡ ਕਰਨ ਚੱਲੇ ਆ ਫਿਰ ਤੁਹਾਨੂੰ ਆਣ ਕੇ ਦੱਸ ਦਿੰਦੇ ਸਾਰੀ ਗੱਲ ਨਹੀਂ ਹੋਲ ਬ੍ਰਹਮਤ ਹੋਏ ਆ ਹੋਲ ਬ੍ਰਹਮਤ ਹੋਏ ਤੇ ਨੋ ਕੋਈ